ਅੱਜ ਪੰਜਾਬ ਦੀਆਂ ਚੇਅਰਮੈਨੀਆਂ, ਰਾਜ ਸਭਾ ਦੀਆਂ ਸੀਟਾਂ ਅਤੇ ਕਈ ਹੋਰ ਅਹੁਦੇਦਾਰੀਆਂ ਤੇ ਦਿੱਲੀ ਤੋਂ ਲਿਆ ਕੇ ਲੋਕਾਂ ਨੂੰ ਬਿਠਾਇਆ ਜਾ ਰਿਹਾ। ਪਰ ਕੀ 10 ਸਾਲ ਦਿੱਲੀ ਵਿੱਚ ਰਹੀ ਸਰਕਾਰ ਦੌਰਾਨ ਕਿਸੇ ਪੰਜਾਬ ਦੇ ਇੱਕ ਵੀ ਵਲੰਟੀਅਰ ਨੂੰ, ਇੱਕ ਵੀ ਅਹੁਦੇਦਾਰ ਨੂੰ ਦਿੱਲੀ ਵਿੱਚ ਕੋਈ ਚੇਅਰਮੈਨੀ ਦਿੱਤੀ ਗਈ? ਦਿੱਲੀ ਦੀ ਰਾਜ ਸਭਾ ਤੋਂ ਕਿਸੇ ਨੂੰ ਭੇਜਿਆ ਗਿਆ? ਇਹ ਸਵਾਲ ਹੈ। ਆਮ ਆਦਮੀ ਪਾਰਟੀ ਦੇ ਵਰਕਰਾਂ ਲਈ ਵੀ ਇਹ ਸਵਾਲ ਹੈ ਕਿ ਤੁਸੀਂ ਇਸ ਗੱਲ ਤੇ ਕਿਉਂ ਨਹੀਂ ਬੋਲਦੇ, ਕਿਉਂ ਨਹੀਂ ਪੁੱਛਦੇ ਕਿ ਜਦ 10 ਸਾਲ ਸਾਡੀ ਦਿੱਲੀ ਦੇ ਵਿੱਚ ਸੱਤਾ ਰਹੀ ਹੈ, ਤੁਸੀਂ ਪੰਜਾਬ ਦੇ ਕਿਸੇ ਇੱਕ ਵਿਅਕਤੀ ਨੂੰ ਕੋਈ ਜ਼ਿਲ੍ਹਾ ਲੈਵਲ ਦੀ ਚੇਅਰਮੈਨੀ ਵੀ ਨਹੀਂ ਦਿੱਤੀ, ਤੇ ਅੱਜ ਪੰਜਾਬ ਦੇ ਵਿੱਚ ਲਗਾਤਾਰ ਜ਼ਿਲ੍ਹਾ ਛੱਡੋ, ਸਟੇਟ ਲੈਵਲ ਦੀਆਂ ਚੇਅਰਮੈਨੀਆਂ ਅਤੇ ਉਸ ਤੋਂ ਵੀ ਉੱਤੇ ਰਾਜ ਸਭਾ ਦੀਆਂ ਸੀਟਾਂ ਜਿਹੜੀਆਂ ਉਹ ਦਿੱਲੀ ਤੇ ਯੂਪੀ ਵਾਲਿਆਂ ਨੂੰ ਦਿੱਤੀਆਂ ਗਈਆਂ। ਤਾਂ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਪੰਜਾਬ ਦੇ ਲੋਕ ਅਯੋਗ ਨੇ ਵੀ ਉਹਨਾਂ ਨੂੰ ਦਿੱਲੀ 'ਚ ਵੀ ਨਹੀਂ ਦਿੱਤੀ ਗਈ, ਤੇ ਅੱਜ ਜਦ ਪੰਜਾਬ ਦੇ ਵਿੱਚ ਸੱਤਾ ਤੇ ਪੰਜਾਬ 'ਚ ਵੀ ਉਹਨਾਂ ਨੂੰ ਲਾਂਭੇ ਕੀਤਾ ਜਾ ਰਿਹਾ। ਚੰਗੀਆਂ ਚੰਗੀਆਂ ਚੇਅਰਮੈਨੀਆਂ, ਟੌਪ ਟੌਪ ਦੀਆਂ ਰਾਜ ਸਭਾ ਸੀਟਾਂ, ਇਹ ਸਾਰੀਆਂ ਚੱਕ ਕੇ ਦਿੱਲੀ ਤੇ ਯੂਪੀ ਵਾਲਿਆਂ ਨੂੰ ਵੱਡੇ ਪੱਧਰ ਤੇ ਦਿੱਤੀਆਂ ਗਈਆਂ। ਤੇ ਜਦੋਂ ਦਿੱਲੀ ਦੇ ਵਿੱਚੋਂ ਰਾਜ ਸਭਾ 'ਚੋਂ ਭੇਜਣਾ ਸੀ, ਉਦੋਂ ਦਿੱਲੀ ਤੇ ਯੂਪੀ ਵਾਲੇ ਭੇਜੇ ਗਏ, ਉਦੋਂ ਫਿਰ ਪੰਜਾਬ ਨੂੰ ਨਹੀਂ ਪੁੱਛਿਆ ਗਿਆ। ਤੇ ਜਦ ਦਿੱਲੀ ਦੇ ਵਿੱਚ 10 ਸਾਲ ਸੱਤਾ, ਜਦੋਂ ਪੰਜਾਬ 'ਚ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਨਹੀਂ ਸੀ, ਤਾਂ ਉਦੋਂ 10 ਸਾਲ ਪੰਜਾਬ ਦੇ ਵਰਕਰਾਂ ਨੂੰ, ਕਿਸੇ ਨੂੰ, ਇੱਕ ਵੀ ਵਿਅਕਤੀ ਨੂੰ ਉੱਥੇ ਜਿਹੜੀ ਆ ਉਹ ਚੇਅਰਮੈਨੀ ਦਿੱਤੀ ਗਈ? ਮਾਨ ਸਾਹਿਬ ਲਗਾਤਾਰ ਅੱਜ ਬੋਲ ਰਹੇ ਨੇ ਕਿ ਰਮਨ ਅਰੋੜਾ ਦੇ ਮਾਮਲੇ 'ਚ ਕਿ ਮੈਂ ਭ੍ਰਿਸ਼ਟਾਚਾਰ ਦੇ ਖਿਲਾਫ ਹਾਂ, ਜ਼ੀਰੋ ਟੋਲਰੈਂਸ ਹੈ, ਆਪਦੇ ਵੀ ਨਹੀਂ ਬਖਸ਼ੇ ਜਾਣਗੇ। ਕੀ ਜਿਹੜੀਆਂ ਚੇਅਰਮੈਨੀਆਂ ਦਿੱਲੀ ਵਾਲਿਆਂ ਨੂੰ ਦਿੱਤੀਆਂ ਜਾਣਗੀਆਂ ਭ੍ਰਿਸ਼ਟਾਚਾਰ ਨਹੀਂ? ਪੰਜਾਬ ਦੇ ਪੈਸੇ ਕਿਸੇ ਹੋਰ ਨੂੰ ਲੁਟਾਏ ਜਾਣੇ ਭ੍ਰਿਸ਼ਟਾਚਾਰ ਨਹੀਂ? ਕੀ ਜਿਹੜਾ ਤੁਸੀਂ ਐਡਾਂ ਤੇ ਕਰੋੜਾਂ ਰੁਪਇਆ ਖਰਚ ਕਰ ਰਹੇ ਹੋ, ਇਹ ਭ੍ਰਿਸ਼ਟਾਚਾਰ ਨਹੀਂ? ਕੀ ਜਿਹੜੇ ਤੁਹਾਡੇ ਵੱਖ-ਵੱਖ ਐਮਐਲਏ ਤੇ ਇਲਜ਼ਾਮ ਲੱਗਦੇ ਕਿ ਟਰੱਕ ਯੂਨੀਅਨਾਂ ਦੀ ਪ੍ਰਧਾਨਗੀ ਆਪਣੇ ਬੰਦਿਆਂ ਨੂੰ ਬਿਠਾਈ ਜਾ ਰਹੀ ਹੈ, ਉਹ ਕਿਉਂ ਬਿਠਾਇਆ ਜਾ ਰਿਹਾ? ਜਾਂਚ ਕਰਦੇ ਹੋ? ਕਦੇ ਕੀਤੀ ਹੈ ਤੁਸੀਂ? ਕੀ ਉਹ 'ਚ ਭ੍ਰਿਸ਼ਟਾਚਾਰ ਨਹੀਂ? ਟਰੱਕ ਆਪਰੇਟਰ ਰੋਂਦੇ ਨੇ ਕਿ ਸਾਡਾ ਕਰੋੜਾਂ ਰੁਪਇਆ ਜਿਹੜਾ ਹਰ ਸਾਲ ਪ੍ਰਧਾਨ ਦੇ ਰਾਹੀਂ ਉੱਪਰ ਤੱਕ ਚਲਿਆ ਜਾਂਦਾ, ਕੀ ਕਦੇ ਉਹਦੀ ਜਾਂਚ ਕੀਤੀ ਹੈ? ਪਰ ਇੱਥੇ ਜਾਂਚ ਤਾਂ ਛੱਡੋ, ਇੱਥੇ ਤਾਂ ਆਪਦੇ ਹੱਕਾਂ ਲਈ ਵੀ ਬੋਲਿਆ ਨਹੀਂ ਜਾਂਦਾ। ਇੱਥੇ ਤਾਂ ਵਲੰਟੀਅਰ, ਅਸੀਂ ਨਹੀਂ ਕਹਿੰਦੇ ਕਿ ਵਲੰਟੀਅਰ ਜਿਹੜੇ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਅਹੁਦੇ ਨਹੀਂ ਮਿਲਣੇ ਚਾਹੀਦੇ, ਮਿਲਣੇ ਚਾਹੀਦੇ। ਕੰਮ ਕੀਤੇ ਉਹਨਾਂ ਨੇ, ਲਗਭਗ 2014 13 ਤੋਂ ਲੱਗੇ ਆ, 25 ਆ ਗਿਆ, 12 ਸਾਲ ਦਾ ਇੰਤਜ਼ਾਰ ਹੈ। ਅੱਜ ਵਲੰਟੀਅਰਾਂ ਨੂੰ ਕਿਹੜਾ ਅਹੁਦਾ ਦਿੱਤਾ ਜਾਂਦਾ? ਸਕੂਲ ਕਮੇਟੀਆਂ 'ਚ ਪਾ ਦਿਓ ਜੀ ਕਿਸੇ ਨੂੰ, ਲਾ ਦਿਓ ਜੀ ਇਹ ਐਸਸੀ ਵਿੰਗ ਦਾ ਚੇਅਰਮੈਨ ਹੈ, ਬੀਸੀ ਵਿੰਗ ਦਾ ਚੇਅਰਮੈਨ ਹੈ, ਫਲਾਨੇ ਵਿੰਗ ਦਾ ਚੇਅਰਮੈਨ ਹੈ, ਉਹਨਾਂ ਦੇ ਅਹੁਦੇ ਵੀ ਉਹਨਾਂ ਨੂੰ ਨਹੀਂ ਦਿੱਤੇ ਜਾਂਦੇ। ਪਰ ਆਮ ਆਦਮੀ ਪਾਰਟੀ ਦੇ ਵਲੰਟੀਅਰ ਬੋਲਦੇ ਨਹੀਂ ਜਾਂ ਬੋਲਦੇ ਆ ਉਹਨਾਂ ਦੀ ਸੁਣਦਾ ਨਹੀਂ, ਇਹ ਹੁਣ ਸਵਾਲ ਬਰਕਰਾਰ ਹੈ। ਜਿਸ ਤਰੀਕੇ ਦੇ ਨਾਲ ਦਿੱਲੀ ਵਾਲਿਆਂ ਨੂੰ ਪੰਜਾਬ 'ਚ ਬਿਠਾਇਆ ਜਾ ਰਿਹਾ, ਪੰਜਾਬ ਵਾਲਿਆਂ ਨੂੰ ਵੀ ਦਿੱਲੀ 'ਚ ਬਿਠਾਇਆ ਜਾ ਸਕਦਾ ਸੀ, ਪੰਜਾਬ ਨੂੰ ਵੀ ਉੱਥੇ ਅਹੁਦੇ ਦਿੱਤੇ ਜਾ ਸਕਦੇ ਸੀ, ਤਾਂ ਮੰਨ ਲਿਆ ਜਾਂਦਾ ਕਿ ਯਾਰ ਦਿੱਲੀ 'ਚ ਸੱਤਾ ਸੀ ਉਦੋਂ ਪੰਜਾਬ ਦੇ ਲੋਕਾਂ ਨੂੰ ਲਾਭ ਮਿਲਿਆ, ਅੱਜ ਚਲੋ ਪੰਜਾਬ ਸੱਤਾ, ਉੱਥੋਂ ਦੋ ਚਾਰ ਬੰਦੇ ਐਡਜਸਟ ਕਰ ਲਏ। ਪਰ ਹੁਣ ਤਾਂ ਇੱਕ ਹੋਰ ਗੱਲ ਨਿਕਲ ਕੇ ਆਈ ਹੈ ਕਿ ਜ਼ਿਲ੍ਹੇ ਪ੍ਰਭਾਰੀ ਵੀ ਇੱਕ ਇੱਕ ਜ਼ਿਲ੍ਹੇ ਤੇ ਬੰਦਾ ਦਿੱਲੀ ਦਾ ਲਗਾਇਆ ਗਿਆ। ਇੱਕ ਜ਼ਿਲ੍ਹਾ ਪ੍ਰਧਾਨ ਹੈ ਉਹ ਪੰਜਾਬ ਦਾ, ਨਾਲ ਉਹਦੇ ਜਿਹੜਾ ਇੰਚਾਰਜ ਆ ਉਹ ਦਿੱਲੀ ਦਾ। ਮਤਲਬ ਜ਼ਿਲ੍ਹਿਆਂ ਤੱਕ ਕੱਲ੍ਹ ਨੂੰ ਇਹ ਹੋਣਾ, ਜਿਵੇਂ ਇੱਕ ਪਹਿਲਾਂ ਚਰਚਾ ਚੱਲਦੀ ਸੀ ਕਿ ਹਲਕਾ ਵਾਈਜ਼ ਦਿੱਲੀ ਦਾ ਬੰਦਾ ਆ ਜਾਣਾ, ਇੱਕ ਐਮਐਲਏ ਹੋਵੇਗਾ ਕਿ ਇੱਕ ਉਹਦਾ ਬੰਦਾ ਵਿਅਕਤੀ ਉਹਦੇ ਨਾਲ ਦਿੱਲੀ ਦਾ ਹੋਵੇਗਾ। ਸੋ ਪੂਰਨ ਰੂਪ ਦੇ ਵਿੱਚ ਪੰਜਾਬ ਦੇ ਉੱਤੇ ਦਿੱਲੀ ਤੇ ਯੂਪੀ ਦਾ ਕਬਜ਼ਾ ਹੋ ਗਿਆ ਤੇ ਇੱਥੇ ਸਾਡੇ ਕੁਝ ਲੋਕ ਭਈਏ ਭਜਾਓ, ਪੰਜਾਬ ਬਚਾਓ ਅਜਿਹੀਆਂ ਮੁਹਿੰਮਾਂ ਚਲਾਈ ਜਾਂਦੇ ਆ। ਉਹ ਗਰੀਬ ਮਜ਼ਦੂਰਾਂ ਦੇ ਉੱਤੇ ਤਾਂ ਗੱਲਾਂ ਕਰੀ ਜਾਂਦੇ ਆ, ਪਰ ਜਦੋਂ ਪ੍ਰਵਾਸੀ ਐਡੇ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵੱਡੇ ਅਹੁਦਿਆਂ ਤੇ ਬੈਠ ਰਹੇ ਆ, ਉਦੋਂ ਇਹ ਵੀ ਚੁੱਪ ਹੈ, ਉਦੋਂ ਇਹ ਵੀ ਨਹੀਂ ਬੋਲ ਰਹੇ, ਕੋਈ ਮੁਹਿੰਮ ਨਹੀਂ ਚਲਾ ਰਹੇ ਕਿ ਪੰਜਾਬ ਪੰਜਾਬੀਆਂ ਦਾ ਤੇ ਰਾਜ ਇੱਥੇ ਪ੍ਰਵਾਸੀਆਂ ਦਾ ਹੋਈ ਜਾਂਦਾ। ਇੱਥੇ ਰੌਲਾ ਪੈਂਦਾ ਕਿ ਜੀ ਝੋਨਾ ਨਾ ਲਵਾਓ, ਇੱਥੇ ਰੌਲਾ ਪੈਂਦਾ ਜੀ ਫੈਕਟਰੀਆਂ ਚੋਂ ਕੱਢੋ, ਪਰ ਇੱਥੇ ਤਾਂ ਜਿਨ੍ਹਾਂ ਨੇ ਫੈਕਟਰੀਆਂ ਨੂੰ ਮਨਜ਼ੂਰੀਆਂ ਦੇਣੀਆਂ ਉਹ ਚੇਅਰਮੈਨੀਆਂ ਉਹਨਾਂ ਕੋਲੇ, ਜਿਨ੍ਹਾਂ ਨੇ ਫੈਕਟਰੀਆਂ ਦੇ ਪੋਲਿਊਸ਼ਨ ਤੇ ਕੰਟਰੋਲ ਕਰਨਾ ਉਹ ਚੇਅਰਮੈਨੀਆਂ ਉਹਨਾਂ ਕੋਲੇ, ਤੇ ਜਿਨ੍ਹਾਂ ਨੇ ਰਾਜ ਸਭਾ 'ਚ ਜਾ ਕੇ ਸਵਾਲ ਉਠਾਉਣੇ ਆ ਉਹ ਵੀ ਉਹ। ਸੋ ਇੱਥੇ ਰਾਜ ਪੂਰਨ ਰੂਪ ਦੇ ਵਿੱਚ ਤਾਂ ਹੋ ਚੁੱਕਿਆ, ਤੇ ਤੁਸੀਂ ਇੱਕ ਜੇ ਕਿਸੇ ਮਜ਼ਦੂਰ ਨੂੰ ਕੁੱਟ ਦਿਓਗੇ ਜਾਂ ਕਰ ਦਿਓਗੇ, ਇਹਦੇ ਨਾਲ ਗੱਲ ਨਹੀਂ ਬਣਨੀ। ਸੋ ਅੱਜ ਦੀ ਜਿਹੜੀ ਗੱਲਬਾਤ ਉਹ ਇਹੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਜਦੋਂ ਦਿੱਲੀ 'ਚ ਚੇਅਰਮੈਨੀਆਂ ਨਹੀਂ ਦਿੱਤੀਆਂ ਗਈਆਂ, ਦਿੱਲੀ 'ਚ ਅਹੁਦੇ ਨਹੀਂ ਦਿੱਤੇ ਗਏ, ਤਾਂ ਫਿਰ ਅੱਜ ਦਿੱਲੀ ਦੇ ਲੋਕਾਂ ਨੂੰ ਪੰਜਾਬ 'ਚ ਚੇਅਰਮੈਨੀਆਂ ਤੇ ਅਹੁਦੇ ਕਿਹੜੇ ਬਿਹਾਫ ਤੇ ਦਿੱਤੇ ਜਾ ਰਹੇ ਨੇ? ਨਾ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੋਲਦੇ ਨੇ, ਨਾ ਹੀ ਜਿਹੜੇ ਹੈ ਉਹ ਆਮ ਆਦਮੀ ਪਾਰਟੀ ਦੇ ਵਲੰਟੀਅਰ ਬੋਲ ਰਹੇ ਨੇ। ਪਰ ਸਵਾਲ ਤਾਂ ਬਣਦਾ ਕਿ ਇਹ ਵੀ ਇੱਕ ਬਹੁਤ ਵੱਡਾ ਭ੍ਰਿਸ਼ਟਾਚਾਰ ਹੈ ਕਿ ਹੱਕ ਕਿਸੇ ਦਾ ਹੋਵੇ ਤੇ ਬੈਠੇ ਆ ਕੇ ਕੋਈ ਇਸ ਤੇ ਨਾ ਬੋਲਣਾ ਆਮ ਆਦਮੀ ਪਾਰਟੀ ਦੇ ਵਰਕਰਾਂ ਲਈ ਵੀ ਆਉਣ ਵਾਲੇ ਸਮੇਂ 'ਚ ਸਵਾਲ ਬਣੇਗਾ ਤੇ ਲੀਡਰਾਂ ਲਈ ਵੀ। ਜਦੋਂ ਪਿੰਡਾਂ 'ਚ ਆਉਣਗੇ ਤਾਂ ਲੋਕ ਜ਼ਰੂਰ ਪੁੱਛਣਗੇ ਕਿ ਅਹੁਦੇ ਪੰਜਾਬ ਦੇ ਸੀ, ਬਿਠਾਏ ਦਿੱਲੀ ਵਾਲੇ ਕਿਉਂ ਗਏ? ਅੱਜ ਪੰਜਾਬ ਦੀਆਂ ਚੇਅਰਮੈਨੀਆਂ, ਰਾਜ ਸਭਾ ਦੀਆਂ ਸੀਟਾਂ ਅਤੇ ਕਈ ਹੋਰ ਅਹੁਦੇਦਾਰੀਆਂ ਤੇ ਦਿੱਲੀ ਤੋਂ ਲਿਆ ਕੇ ਲੋਕਾਂ ਨੂੰ ਬਿਠਾਇਆ ਜਾ ਰਿਹਾ। ਪਰ ਕੀ 10 ਸਾਲ ਦਿੱਲੀ ਵਿੱਚ ਰਹੀ ਸਰਕਾਰ ਦੌਰਾਨ ਕਿਸੇ ਪੰਜਾਬ ਦੇ ਇੱਕ ਵੀ ਵਲੰਟੀਅਰ ਨੂੰ, ਇੱਕ ਵੀ ਅਹੁਦੇਦਾਰ ਨੂੰ ਦਿੱਲੀ ਵਿੱਚ ਕੋਈ ਚੇਅਰਮੈਨੀ ਦਿੱਤੀ ਗਈ? ਦਿੱਲੀ ਦੀ ਰਾਜ ਸਭਾ ਤੋਂ ਕਿਸੇ ਨੂੰ ਭੇਜਿਆ ਗਿਆ? ਇਹ ਸਵਾਲ ਹੈ। ਆਮ ਆਦਮੀ ਪਾਰਟੀ ਦੇ ਵਰਕਰਾਂ ਲਈ ਵੀ ਇਹ ਸਵਾਲ ਹੈ ਕਿ ਤੁਸੀਂ ਇਸ ਗੱਲ ਤੇ ਕਿਉਂ ਨਹੀਂ ਬੋਲਦੇ, ਕਿਉਂ ਨਹੀਂ ਪੁੱਛਦੇ ਕਿ ਜਦ 10 ਸਾਲ ਸਾਡੀ ਦਿੱਲੀ ਦੇ ਵਿੱਚ ਸੱਤਾ ਰਹੀ ਹੈ, ਤੁਸੀਂ ਪੰਜਾਬ ਦੇ ਕਿਸੇ ਇੱਕ ਵਿਅਕਤੀ ਨੂੰ ਕੋਈ ਜ਼ਿਲ੍ਹਾ ਲੈਵਲ ਦੀ ਚੇਅਰਮੈਨੀ ਵੀ ਨਹੀਂ ਦਿੱਤੀ, ਤੇ ਅੱਜ ਪੰਜਾਬ ਦੇ ਵਿੱਚ ਲਗਾਤਾਰ ਜ਼ਿਲ੍ਹਾ ਛੱਡੋ, ਸਟੇਟ ਲੈਵਲ ਦੀਆਂ ਚੇਅਰਮੈਨੀਆਂ ਅਤੇ ਉਸ ਤੋਂ ਵੀ ਉੱਤੇ ਰਾਜ ਸਭਾ ਦੀਆਂ ਸੀਟਾਂ ਜਿਹੜੀਆਂ ਉਹ ਦਿੱਲੀ ਤੇ ਯੂਪੀ ਵਾਲਿਆਂ ਨੂੰ ਦਿੱਤੀਆਂ ਗਈਆਂ। ਤਾਂ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਪੰਜਾਬ ਦੇ ਲੋਕ ਅਯੋਗ ਨੇ ਵੀ ਉਹਨਾਂ ਨੂੰ ਦਿੱਲੀ 'ਚ ਵੀ ਨਹੀਂ ਦਿੱਤੀ ਗਈ, ਤੇ ਅੱਜ ਜਦ ਪੰਜਾਬ ਦੇ ਵਿੱਚ ਸੱਤਾ ਤੇ ਪੰਜਾਬ 'ਚ ਵੀ ਉਹਨਾਂ ਨੂੰ ਲਾਂਭੇ ਕੀਤਾ ਜਾ ਰਿਹਾ।
ਚੰਗੀਆਂ ਚੰਗੀਆਂ ਚੇਅਰਮੈਨੀਆਂ, ਟੌਪ ਟੌਪ ਦੀਆਂ ਰਾਜ ਸਭਾ ਸੀਟਾਂ, ਇਹ ਸਾਰੀਆਂ ਚੱਕ ਕੇ ਦਿੱਲੀ ਤੇ ਯੂਪੀ ਵਾਲਿਆਂ ਨੂੰ ਵੱਡੇ ਪੱਧਰ ਤੇ ਦਿੱਤੀਆਂ ਗਈਆਂ। ਤੇ ਜਦੋਂ ਦਿੱਲੀ ਦੇ ਵਿੱਚੋਂ ਰਾਜ ਸਭਾ 'ਚੋਂ ਭੇਜਣਾ ਸੀ, ਉਦੋਂ ਦਿੱਲੀ ਤੇ ਯੂਪੀ ਵਾਲੇ ਭੇਜੇ ਗਏ, ਉਦੋਂ ਫਿਰ ਪੰਜਾਬ ਨੂੰ ਨਹੀਂ ਪੁੱਛਿਆ ਗਿਆ। ਤੇ ਜਦ ਦਿੱਲੀ ਦੇ ਵਿੱਚ 10 ਸਾਲ ਸੱਤਾ, ਜਦੋਂ ਪੰਜਾਬ 'ਚ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਨਹੀਂ ਸੀ, ਤਾਂ ਉਦੋਂ 10 ਸਾਲ ਪੰਜਾਬ ਦੇ ਵਰਕਰਾਂ ਨੂੰ ਕਿਸੇ ਨੂੰ ਇੱਕ ਵੀ ਵਿਅਕਤੀ ਨੂੰ ਉੱਥੇ ਜਿਹੜੀ ਆ ਉਹ ਚੇਅਰਮੈਨੀ ਦਿੱਤੀ ਗਈ। ਮਾਨ ਸਾਹਿਬ ਲਗਾਤਾਰ ਅੱਜ ਬੋਲ ਰਹੇ ਨੇ ਕਿ ਰਮਨ ਅਰੋੜਾ ਦੇ ਮਾਮਲੇ 'ਚ ਕਿ ਮੈਂ ਭ੍ਰਿਸ਼ਟਾਚਾਰ ਦੇ ਖਿਲਾਫ ਹਾਂ, ਜ਼ੀਰੋ ਟੋਲਰੈਂਸ ਹੈ, ਆਪਦੇ ਵੀ ਨਹੀਂ ਬਖਸ਼ੇ ਜਾਣਗੇ। ਕੀ ਜਿਹੜੀਆਂ ਚੇਅਰਮੈਨੀਆਂ ਦਿੱਲੀ ਵਾਲਿਆਂ ਨੂੰ ਦਿੱਤੀਆਂ ਜਾਣੀਆਂ ਭ੍ਰਿਸ਼ਟਾਚਾਰ ਨਹੀਂ? ਪੰਜਾਬ ਦੇ ਪੈਸੇ ਕਿਸੇ ਹੋਰ ਨੂੰ ਲੁਟਾਏ ਜਾਣੇ ਭ੍ਰਿਸ਼ਟਾਚਾਰ ਨਹੀਂ? ਕੀ ਜਿਹੜਾ ਤੁਸੀਂ ਐਡਾਂ ਤੇ ਕਰੋੜਾਂ ਰੁਪਇਆ ਖਰਚ ਕਰ ਰਹੇ ਹੋ ਇਹ ਭ੍ਰਿਸ਼ਟਾਚਾਰ ਨਹੀਂ? ਕੀ ਜਿਹੜੇ ਤੁਹਾਡੇ ਵੱਖ-ਵੱਖ ਐਮਐਲਏ ਤੇ ਇਲਜ਼ਾਮ ਲੱਗਦੇ ਕਿ ਟਰੱਕ ਯੂਨੀਅਨਾਂ ਦੀ ਪ੍ਰਧਾਨਗੀ ਆਪਣੇ ਬੰਦਿਆਂ ਨੂੰ ਬਿਠਾਈ ਜਾ ਰਹੀ ਹੈ, ਉਹ ਕਿਉਂ ਬਿਠਾਇਆ ਜਾ ਰਿਹਾ? ਜਾਂਚ ਕਰਦੇ ਹੋ, ਕਦੇ ਕੀਤੀ ਹੈ ਤੁਸੀਂ? ਕੀ ਉਹ 'ਚ ਭ੍ਰਿਸ਼ਟਾਚਾਰ ਨਹੀਂ? ਟਰੱਕ ਆਪਰੇਟਰ ਰੋਂਦੇ ਨੇ ਕਿ ਸਾਡਾ ਕਰੋੜਾਂ ਰੁਪਇਆ ਜਿਹੜਾ ਹਰ ਸਾਲ ਪ੍ਰਧਾਨ ਦੇ ਰਾਹੀਂ ਉੱਪਰ ਤੱਕ ਚਲਿਆ ਜਾਂਦਾ, ਕੀ ਕਦੇ ਉਹਦੀ ਜਾਂਚ ਕੀਤੀ ਹੈ? ਪਰ ਇੱਥੇ ਜਾਂਚ ਤਾਂ ਛੱਡੋ, ਇੱਥੇ ਤਾਂ ਆਪਦੇ ਹੱਕਾਂ ਲਈ ਵੀ ਬੋਲਿਆ ਨਹੀਂ ਜਾਂਦਾ। ਇੱਥੇ ਤਾਂ ਵਲੰਟੀਅਰ, ਅਸੀਂ ਨਹੀਂ ਕਹਿੰਦੇ ਕਿ ਵਲੰਟੀਅਰ ਜਿਹੜੇ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਅਹੁਦੇ ਨਹੀਂ ਮਿਲਣੇ ਚਾਹੀਦੇ, ਮਿਲਣੇ ਚਾਹੀਦੇ, ਕੰਮ ਕੀਤੇ ਉਹਨਾਂ ਨੇ, ਲਗਭਗ 2014-13 ਤੋਂ ਲੱਗੇ ਆ, 25 ਆ ਗਿਆ, 12 ਸਾਲ ਦਾ ਇੰਤਜ਼ਾਰ ਹੈ। ਅੱਜ ਵਲੰਟੀਅਰਾਂ ਨੂੰ ਕਿਹੜਾ ਅਹੁਦਾ ਦਿੱਤਾ ਜਾਂਦਾ? ਸਕੂਲ ਕਮੇਟੀਆਂ 'ਚ ਪਾ ਦਿਓ ਜੀ, ਕਿਸੇ ਨੂੰ ਲਾ ਦਿਓ ਜੀ ਇਹ ਐਸਸੀ ਵਿੰਗ ਦਾ ਚੇਅਰਮੈਨ ਹੈ, ਬੀਸੀ ਵਿੰਗ ਦਾ ਚੇਅਰਮੈਨ ਹੈ, ਇਹ ਫਲਾਨੇ ਵਿੰਗ ਦਾ ਚੇਅਰਮੈਨ ਹੈ, ਉਹਨਾਂ ਦੇ ਅਹੁਦੇ ਵੀ ਉਹਨਾਂ ਨੂੰ ਨਹੀਂ ਦਿੱਤੇ ਜਾਂਦੇ। ਪਰ ਆਮ ਆਦਮੀ ਪਾਰਟੀ ਦੇ ਵਲੰਟੀਅਰ ਬੋਲਦੇ ਨਹੀਂ ਜਾਂ ਬੋਲਦੇ ਆ ਉਹਨਾਂ ਦੀ ਸੁਣਦਾ ਨਹੀਂ, ਇਹ ਹੁਣ ਸਵਾਲ ਬਰਕਰਾਰ ਹੈ। ਜਿਸ ਤਰੀਕੇ ਦੇ ਨਾਲ ਦਿੱਲੀ ਵਾਲਿਆਂ ਨੂੰ ਪੰਜਾਬ 'ਚ ਬਿਠਾਇਆ ਜਾ ਰਿਹਾ, ਪੰਜਾਬ ਵਾਲਿਆਂ ਨੂੰ ਵੀ ਦਿੱਲੀ 'ਚ ਬਿਠਾਇਆ ਜਾ ਸਕਦਾ ਸੀ, ਪੰਜਾਬ ਨੂੰ ਵੀ ਉੱਥੇ ਅਹੁਦੇ ਦਿੱਤੇ ਜਾ ਸਕਦੇ ਸੀ, ਤਾਂ ਮੰਨ ਲਿਆ ਜਾਂਦਾ ਕਿ ਯਾਰ ਦਿੱਲੀ 'ਚ ਸੱਤਾ ਸੀ ਉਦੋਂ ਪੰਜਾਬ ਦੇ ਲੋਕਾਂ ਨੂੰ ਲਾਭ ਮਿਲਿਆ, ਅੱਜ ਚਲੋ ਪੰਜਾਬ ਸੱਤਾ ਉੱਥੋਂ ਦੋ ਚਾਰ ਬੰਦੇ ਐਡਜਸਟ ਕਰ ਲਏ। ਪਰ ਹੁਣ ਤਾਂ ਇੱਕ ਹੋਰ ਗੱਲ ਨਿਕਲ ਕੇ ਆਈ ਹੈ ਕਿ ਜ਼ਿਲ੍ਹੇ ਪ੍ਰਭਾਰੀ ਵੀ ਇੱਕ ਇੱਕ ਜ਼ਿਲ੍ਹੇ ਤੇ ਬੰਦਾ ਦਿੱਲੀ ਦਾ ਲਗਾਇਆ ਗਿਆ, ਇੱਕ ਜ਼ਿਲ੍ਹਾ ਪ੍ਰਧਾਨ ਹੈ ਉਹ ਪੰਜਾਬ ਦਾ, ਨਾਲ ਉਹਦੇ ਜਿਹੜਾ ਇੰਚਾਰਜ ਆ ਉਹ ਦਿੱਲੀ ਦਾ। ਮਤਲਬ ਜ਼ਿਲ੍ਹਿਆਂ ਤੱਕ ਕੱਲ੍ਹ ਨੂੰ ਇਹ ਹੋਣਾ ਜਿਵੇਂ ਇੱਕ ਪਹਿਲਾਂ ਚਰਚਾ ਚੱਲਦੀ ਸੀ ਕਿ ਹਲਕਾ ਵਾਈਜ਼ ਦਿੱਲੀ ਦਾ ਬੰਦਾ ਆ ਜਾਣਾ, ਇੱਕ ਐਮਐਲਏ ਹੋਵੇਗਾ ਕਿ ਇੱਕ ਉਹਦਾ ਬੰਦਾ ਵਿਅਕਤੀ ਉਹਦੇ ਨਾਲ ਦਿੱਲੀ ਦਾ ਹੋਵੇਗਾ। ਸੋ ਪੂਰਨ ਰੂਪ ਦੇ ਵਿੱਚ ਪੰਜਾਬ ਦੇ ਉੱਤੇ ਦਿੱਲੀ ਤੇ ਯੂਪੀ ਦਾ ਕਬਜ਼ਾ ਹੋ ਗਿਆ ਤੇ ਇੱਥੇ ਸਾਡੇ ਕੁਝ ਲੋਕ ਭਈਏ ਭਜਾਓ, ਪੰਜਾਬ ਬਚਾਓ ਅਜਿਹੀਆਂ ਮੁਹਿੰਮਾਂ ਚਲਾਈ ਜਾਂਦੇ ਆ। ਉਹ ਗਰੀਬ ਮਜ਼ਦੂਰਾਂ ਦੇ ਉੱਤੇ ਤਾਂ ਗੱਲਾਂ ਕਰੀ ਜਾਂਦੇ ਆ, ਪਰ ਜਦੋਂ ਪ੍ਰਵਾਸੀ ਐਡੇ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵੱਡੇ ਅਹੁਦਿਆਂ ਤੇ ਬੈਠ ਰਹੇ ਆ, ਉਦੋਂ ਇਹ ਵੀ ਚੁੱਪ ਹੈ, ਉਦੋਂ ਇਹ ਵੀ ਨਹੀਂ ਬੋਲ ਰਹੇ, ਕੋਈ ਮੁਹਿੰਮ ਨਹੀਂ ਚਲਾ ਰਹੇ ਕਿ ਪੰਜਾਬ ਪੰਜਾਬੀਆਂ ਦਾ ਤੇ ਰਾਜ ਇੱਥੇ ਪ੍ਰਵਾਸੀਆਂ ਦਾ ਹੋਈ ਜਾਂਦਾ। ਇੱਥੇ ਰੌਲਾ ਪੈਂਦਾ ਕਿ ਜੀ ਝੋਨਾ ਨਾ ਲਵਾਓ, ਇੱਥੇ ਰੌਲਾ ਪੈਂਦਾ ਜੀ ਫੈਕਟਰੀਆਂ 'ਚੋਂ ਕੱਢੋ, ਪਰ ਇੱਥੇ ਤਾਂ ਜਿਹੜੀ ਜਿਨ੍ਹਾਂ ਨੇ ਫੈਕਟਰੀਆਂ ਨੂੰ ਮਨਜ਼ੂਰੀਆਂ ਦੇਣੀਆਂ ਉਹ ਚੇਅਰਮੈਨੀਆਂ ਉਹਨਾਂ ਕੋਲੇ, ਜਿਨ੍ਹਾਂ ਨੇ ਫੈਕਟਰੀਆਂ ਦੇ ਪੋਲਿਊਸ਼ਨ ਤੇ ਕੰਟਰੋਲ ਕਰਨਾ ਉਹ ਚੇਅਰਮੈਨੀਆਂ ਉਹਨਾਂ ਕੋਲੇ, ਤੇ ਜਿਨ੍ਹਾਂ ਨੇ ਰਾਜ ਸਭਾ 'ਚ ਜਾ ਕੇ ਸਵਾਲ ਉਠਾਉਣੇ ਆ ਉਹ ਵੀ ਉਹ। ਸੋ ਇੱਥੇ ਰਾਜ ਪੂਰਨ ਰੂਪ ਦੇ ਵਿੱਚ ਤਾਂ ਹੋ ਚੁੱਕਿਆ, ਤੇ ਤੁਸੀਂ ਇੱਕ ਜੇ ਕਿਸੇ ਮਜ਼ਦੂਰ ਨੂੰ ਕੁੱਟ ਦਿਓਗੇ ਜਾਂ ਕਰ ਦਿਓਗੇ, ਇਹਦੇ ਨਾਲ ਗੱਲ ਨਹੀਂ ਬਣਨੀ। ਸੋ ਅੱਜ ਦੀ ਜਿਹੜੀ ਗੱਲਬਾਤ ਉਹ ਇਹੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਜਦੋਂ ਦਿੱਲੀ 'ਚ ਚੇਅਰਮੈਨੀਆਂ ਨਹੀਂ ਦਿੱਤੀਆਂ ਗਈਆਂ, ਦਿੱਲੀ 'ਚ ਅਹੁਦੇ ਨਹੀਂ ਦਿੱਤੇ ਗਏ, ਤਾਂ ਫਿਰ ਅੱਜ ਦਿੱਲੀ ਦੇ ਲੋਕਾਂ ਨੂੰ ਪੰਜਾਬ 'ਚ ਚੇਅਰਮੈਨੀਆਂ ਤੇ ਅਹੁਦੇ ਕਿਹੜੇ ਬਿਹਾਫ ਤੇ ਦਿੱਤੇ ਜਾ ਰਹੇ ਨੇ? ਨਾ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬੋਲਦੇ ਨੇ, ਨਾ ਹੀ ਜਿਹੜੇ ਹੈ ਉਹ ਆਮ ਆਦਮੀ ਪਾਰਟੀ ਦੇ ਵਲੰਟੀਅਰ ਬੋਲ ਰਹੇ ਨੇ। ਪਰ ਸਵਾਲ ਤਾਂ ਬਣਦਾ ਕਿ ਇਹ ਵੀ ਇੱਕ ਬਹੁਤ ਵੱਡਾ ਭ੍ਰਿਸ਼ਟਾਚਾਰ ਹੈ ਕਿ ਹੱਕ ਕਿਸੇ ਦਾ ਹੋਵੇ ਤੇ ਬੈਠੇ ਆ ਕੇ ਕੋਈ ਇਸ ਤੇ ਨਾ ਬੋਲਣਾ ਆਮ ਆਦਮੀ ਪਾਰਟੀ ਦੇ ਵਰਕਰਾਂ ਲਈ ਵੀ ਆਉਣ ਵਾਲੇ ਸਮੇਂ 'ਚ ਸਵਾਲ ਬਣੇਗਾ ਤੇ ਲੀਡਰਾਂ ਲਈ ਵੀ। ਜਦੋਂ ਪਿੰਡਾਂ 'ਚ ਆਉਣਗੇ ਤਾਂ ਲੋਕ ਜ਼ਰੂਰ ਪੁੱਛਣਗੇ ਕਿ ਅਹੁਦੇ ਪੰਜਾਬ ਦੇ ਸੀ, ਬਿਠਾਏ ਦਿੱਲੀ ਵਾਲੇ ਕਿਉਂ ਗਏ?